ਹੈਲੋ ਹਾਂ ਜੀ ਸਾਰੇ ਨੂੰ ਮੇਰੇ ਬਲਵਸਤ ਸਰੀਰ ਆ ਕ ਆਪਣੇ ਚੈਨਲ ਮਾਂ ਕ ਪਿਆਰ ਔਰ ਬਲੌਗ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਉਮੀਕਾ ਜੀ ਕੇ ਤੁਸੀਂ ਸਾਰੇ ਜਿਨੇ ਠੀਕ ਆ ਕੋ ਮੂਹੇ ਦੇ ਕੋ ਸਾਧੀਆਂ ਸਟਾਰਟ ਹੋ ਗਈਆਂ ਨੇ ਸਰਦੀਆਂ ਦੇ ਵਿੱਚ ਨਾ ਸਾਰਿਆਂ ਦੇ ਹੱਡ ਗੋਡੇ ਸਰੀਰ ਦੇ ਵਿੱਚ ਦਰਦ ਰਹਿਣਾ ਨਾ ਜਦੋਂ ਸ਼ਾਮ ਨੂੰ ਸੌਣੇ ਆ ਉਦੋਂ ਵੀ ਤੀਨ ਹੁੰਦੀ ਹੈ ਜਦੋਂ ਸਵੇਰੇ ਉੱਠਦੇ ਆ ਨਾ ਉਦੋਂ ਵੀ ਸਾਰਾ ਸਰੀਰ ਦਰਦ ਕਰਿਆ ਹੁੰਦਾ ਖਾਸ ਤੌਰ ਤੇ ਮੇਰੀਆਂ ਭੈਣਾਂ ਨੂੰ ਇਹ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ ਉਹਦੇ ਵਾਸਤੇ ਆਪਾਂ ਕੀ ਕਰਨਾ ਆਓ ਤੁਹਾਨੂੰ ਦਿਖਾਣਾ ਤੁਸੀਂ ਕਹੋਗੇ ਵੀ ਦੀਦੀ ਅੱਜ ਕੀ ਸੇਲ ਲਈ ਬੈਠੀ ਆ ਨਾ ਉਹਦੇ ਆਪਾਂ ਕੀ ਫਿਲਰ ਕਰਕੇ ਉਹਦੇ ਵਾਸਤੇ ਸਭ ਤੋਂ ਪਹਿਲਾਂ ਆਪਾਂ ਜਿਹੜੀ ਜਿਹੜੀ ਚੀਜ਼ਾਂ ਲੈਣੀਆਂ ਨੇ ਮੈਂ ਤੁਹਾਨੂੰ ਉਹ ਦਿਖਾਉਂਗੀ ਕਿਉਂਕਿ ਪਹਿਲਾਂ ਨੇ ਮੈਂ ਤੁਹਾਨੂੰ ਕਈ ਵਾਰੀ ਦੱਸੀ ਹੈ ਇਹ ਚੀਜ਼ ਕਿ ਜਦੋਂ ਆਪਣੇ ਹੈ ਨਾ ਸਰੀਰ ਦੇ ਵਿੱਚ ਕਿਤੇ ਵੀ ਦਰਦਾਂ ਹੁੰਦੀਆਂ ਨੇ ਇਹ ਸਟਾਰਟਿੰਗ ਹੁੰਦਾ ਹੈਗਾ ਮਨ ਲੱਕੀ ਗੱਟੀਆਂ ਵਗੈਰਾ ਦਾ ਜੂਰੀਆ ਦਾ ਨਾ ਉਸ ਤੋਂ ਬਾਅਦ ਫਿਰ ਤੁਹਾਡਾ ਜੂਰੀਆ ਵਧਣ ਲੱਗ ਜਾਂਦਾ ਹੈ ਜੂਰੀਏ ਤੋਂ ਫਿਰ ਤੁਹਾਡਾ ਈਆਰ ਫੈਕਟਰ ਹੋ ਜਾਂਦਾ ਹੈ ਨਾ ਫਿਰ ਗੱਟੀਆਂ ਮਨ ਕੇ ਅੱਗੇ ਦਰਦਾਂ ਮੰਜੇ ਤੇ ਪੈਣ ਦਾ ਹੀ ਕੰਮ ਹੋ ਜਾਂਦਾ ਹੈ ਹੁਣ ਜਿਹਨੂੰ ਵੀ ਦੇਖੋ ਹਰ ਇੱਕ ਦੇ ਗੋਡੇ ਦਰਦ ਕਰਦੇ ਆ ਹਰ ਇੱਕ ਦੇ ਬੈਲਟ ਲੱਗੇ ਹੋਈ ਹੈ ਨਾ ਅੱਜ ਜਿਹੜੀ ਮੈਂ ਚੀਜ਼ ਤੁਹਾਨੂੰ ਦੱਸੂਗੀ ਬਿਲਕੁਲ ਆਸਾਨ ਤਰੀਕੇ ਨਾਲ ਤੁਹਾਨੂੰ ਬਣਾ ਕੇ ਦਿਖਾਉਂਗੀ ਕਿਉਂਕਿ ਰੈਸਪੀ ਤਾਂ ਮੈਂ ਪਹਿਲਾਂ ਵੀ ਦੱਸੀ ਹੈ ਪਰ ਕਈ ਭੈਣਾਂ ਨੂੰ ਨਾ ਹੋ ਜਾਂਦਾ ਦੀਆਂ ਕਿਵੇਂ ਬਣਦੀ ਹੈ ਕੀ ਗੱਲ ਬਾਤ ਹੈਗੀ ਤਾਂ ਸਭ ਤੋਂ ਪਹਿਲਾਂ ਅਸੀਂ ਕੀ ਲੈਂਦੇ ਆ 100 ਗ੍ਰਾਮ ਆਪਾਂ ਲੈ ਲੈਂਦੇ ਨੇ ਪੁੰਨੇ ਹੋਏ ਸੋਲੇ ਤਸੀਂ ਸੋਲੀਆਂ ਲੈ ਨਹੀਂ ਸਕਦੇ ਹੋ ਇਹਨਾਂ ਨੂੰ ਸਕਿੱਪ ਵੀ ਕਰ ਸਕਦੇ ਹੋ ਪਰ ਇਹ ਸਰਦੀਆਂ ਦੇ ਵਿੱਚ ਬਹੁਤ ਹੀ ਜ਼ਿਆਦਾ ਵਧੀਆ ਨੇ ਸੋਲੀਆਂ ਦੇ ਵਿੱਚ ਨਾ ਬਹੁਤ ਜ਼ਿਆਦਾ ਮੈਂ ਕਿ ਬੇਸਣ ਤੋਂ ਹੀ ਆ ਬਣਾ ਆਪਾਂ ਸਰਦੀਆਂ ਦੇ ਵਿੱਚ ਖਾਂਸੀ ਜ਼ੁਕਾਮ ਨਾਜ਼ਲੇ ਤੋਂ ਨਾ ਅਕਸਰ ਖਾਂਦੇ ਆ ਜਿਹੜਾ ਕਹਿੰਦੇ ਸੋਲੀਆਂ ਨੂੰ ਭੁੱਜੇ ਹੋਏ ਸੋਲੀਆਂ ਨੂੰ ਗੁੜ ਦੇ ਨਾਲ ਖਾਂਦੇ ਆ ਨਾ ਉਹਦੇ ਵਿੱਚ ਬੜਾਪਾ ਵੀ ਬਹੁਤ ਘਟ ਆਉਂਦਾ ਹੈ ਨਾ ਇਹ ਬਹੁਤ ਜ਼ਿਆਦਾ ਨਾ ਐਂਟੀਬਾਇਟਿਕ ਦੀ ਤਰ੍ਹਾਂ ਹੀ ਇੱਕ ਕੰਮ ਕਰਦਾ ਹੈਗਾ ਤੇ ਦੂਜੀ ਚੀਜ਼ ਆਪਾਂ ਨਹੀਂ ਲੈਂਦੀ ਹੈਗੀ ਜਿਹੜੇ ਬਦਾਮ ਨੇ ਹਨਾ ਬਦਾਮਾ ਨੂੰ ਦੇਖੋ ਸ਼ਾਮ ਨੂੰ ਭਿਉਂ ਕੇ ਖਾ ਲਓ ਤੁਸੀਂ ਇਦਾਂ ਹੀ ਖਾ ਲਓ ਇਹਦੇ ਵਿੱਚ ਨਾ ਇੰਨੀ ਜ਼ਿਆਦਾ ਤਾਕਤ ਵਿਟਾਮਿਨਸ ਹੁੰਦੇ ਨੇ ਜਿਹੜੇ ਕਿ ਤੁਹਾਡੀ ਬੋਡੀ ਵਾਸਤੇ ਬਹੁਤ ਹੀ ਜ਼ਿਆਦਾ ਦਰੂਜ ਨੇ ਤੇ ਜਿਹੜੀ ਆਪਣੀ ਹਨਾ ਸਰੀਰ ਦੇ ਵਿੱਚ ਤੇਲ ਦੀ ਕਮੀ ਹੋ ਰਹੀ ਹੈ ਜਿਵੇਂ ਕਿ ਆਪਾਂ ਕਹਿੰਦੇ ਗ੍ਰੀਸ ਖਤਮ ਹੋ ਗਿਆ ਹੱਡਾ-ਕੋਡੇ ਕੜਕੜ ਦੀ ਆਵਾਜ਼ ਆਉਂਦੀ ਹੈ ਆਪਣੀ ਨਖਰਾਕ ਜਿਹੜੀ ਉਹ ਬਿਲਕੁਲ ਬੇਕਾਰ ਹੋ ਚੁੱਕੀ ਹੈ ਕਿਉਂਕਿ ਕਿਸੇ ਵੀ ਖਾਣ ਦੇ ਵਿੱਚ ਕੋਈ ਵੀ ਤਾਕਤ ਨਹੀਂ ਹੈਗੀ ਤੇ ਤੁਸੀਂ ਹਨਾ ਇਹ 100-100 ਗ੍ਰਾਮ ਵੀ ਲੈ ਸਕਦੇ ਹੋ 2-200 ਗ੍ਰਾਮ ਵੀ ਲੈ ਸਕਦੇ ਹੋ 500 ਗ੍ਰਾਮ ਵੀ ਲੈ ਸਕਦੇ ਹੋ 1 ਕਿਲੋ ਵੀ ਲੈ ਸਕਦੇ ਹੋ ਤੁਸੀਂ ਆਪਣੀ ਹਨਾ ਇੱਛਾ ਅਨੁਸਾਰ ਲੈ ਸਕਦੇ ਹੋ ਤੇ ਆਪਾਂ ਨੇ 100 ਗ੍ਰਾਮ ਹੀ 100 ਗੀ ਲੈਤੀ ਜਿਹਨੂੰ ਆਪਾਂ ਦਾਖਾਂ ਕਹਿ ਦਿੰਨੇ ਆਂਗੇ ਤੇ ਉਹਨੇ ਕੀ ਆਪਾਂ ਨੇ ਲੈਤੀ ਨੇ ਕੱਢ ਜੂ ਕੋਈ ਚੀਜ਼ ਤੁਸੀਂ ਨਹੀਂ ਪਾਉਣੀ ਚਾਹਤੇ ਸਕਿਪ ਵੀ ਕਰ ਸਕਦੇ ਹੋ ਬਦਾਮਾਂ ਦੀ ਜਗ੍ਹਾ ਤੁਸੀਂ ਅਕਰੋਟ ਵੀ ਪਾ ਸਕਦੇ ਹੋ ਕਿਉਂਕਿ ਅਕਰੋਟ ਦਰਦਾਂ ਨੂੰ ਬਹੁਤ ਹੀ ਜ਼ਿਆਦਾ ਫਾਇਦੇਮੰਦ ਨੇਗੇ ਤੇ ਅਖਰੋਟ ਮੈਂ ਭੁੱਲ ਗਈ ਲਿਆਉਣੇ ਹਨ ਜਦੋਂ ਮੈਂ ਸਮਾਨ ਦੇ ਵਿੱਚ ਦੇਖਿਆ ਕਿ ਉਹਦੀ ਜਗ੍ਹਾ ਤੇ ਮੈਂ ਬਦਾਮ ਪਾ ਰਹੀ ਹਾਂ ਤੇ ਅਗਲੀ ਚੀਜ਼ ਹੈ ਕੀ ਇਹ ਮੱਗ ਚ ਨੇ ਤੁਸੀਂ ਖੀਰੇ ਦੇ ਵੀ ਲੈ ਸਕਦੇ ਹੋ ਤਰਬੂਜ ਦੇ ਵੀ ਬਹੁਤ ਤਰ੍ਹਾਂ ਦੇ ਮੱਗ ਜਾਂਦੇ ਨੇ ਤੁਸੀਂ ਕੋਈ ਵੀ ਲੈ ਸਕਦੇ ਹੋ ਤੇ ਉਨੀ ਉਤਰਾ ਦੇ ਵਿੱਚ ਆਪਾਂ ਨੇ ਲੈਤੀ ਖਸ ਖਸ ਹਾਂਜੀ ਇਹ ਆਪਾਂ ਨੇ ਲੈਤੇ ਨੇ ਵਾਈਟ ਤਿਲ ਇਹ ਵੀ ਆਪਾਂ ਨੇ ਹਨਾ 200 ਗ੍ਰਾਮ ਦੇ ਕਰੀਬ ਲੈਤੇ ਨਿਗੇ ਇੱਕ ਜਿਹੜੇ ਬਿਲਕੁਲ ਬਲੈਕ ਤੇਲ ਹੁੰਦੇ ਨੇ ਹਨਾ ਉਹਨਾਂ ਦੀ ਮੈਂ ਤੁਹਾਨੂੰ ਅਲੱਗ ਰੈਸਪੀ ਦੱਸੂਗੀ ਉਹ ਅਲੱਗ ਵਰਤੇ ਜਾਂਦੇ ਨੇ ਪਰ ਜਿਹੜੀ ਤੁਸੀਂ ਨੇ ਹਨਾ ਇਹ ਅਲਸੀ ਦੀ ਆਪਾਂ ਪਿੰਨੀਆਂ ਬਣਾ ਰਹੇ ਹਾਂ ਅੱਜ ਇਹਦੇ ਵਾਸਤੇ ਤੁਸੀਂ ਨੇ ਵਾਈਟ ਤਿਲ ਕੀ ਲੈਣੇ ਨੇ ਕੱਲੀ ਅਲਸੀ ਦੀ ਵੀ ਬਣਾ ਸਕਦੇ ਹੋ ਪਰ ਜੇ ਤੁਸੀਂ ਇਹ ਸਾਰੇ ਚੀਜ਼ਾਂ ਪਾਉਂਗੇ ਤਾਂ ਇਹ ਤੁਹਾਡੇ ਸਰੀਰ ਨੂੰ ਇੱਕ ਲੋਹੇ ਦੀ ਤਰ੍ਹਾਂ ਹਨਾ ਮਜ਼ਬੂਤ ਬਣਾ ਦੇਣਗੇ ਕਿਉਂਕਿ ਸਾਰੀਆਂ ਚੀਜ਼ਾਂ ਦੇ ਵਿੱਚ ਤੇਲ ਵਿਟਾਮਿਨ ਡੀ ਬੀ 12 ਵਰ ਮਨ ਕੇ ਆਇਰਨ ਆ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੈ ਹਨਾ ਤਿਲਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਪਾਈ ਜਾਂਦੀ ਹੈ ਤੇ ਜਿਹੜਾ ਮੇਨ ਚੀਜ਼ ਆਪਣੀ ਉਹ ਹੈਗੀ ਅਲਸੀ ਦੇਖੋ ਇਹ ਆਲਸੀ ਦੇ ਇਸ ਤਰੀਕੇ ਇਹਦੇ ਬੀਜ ਹੁੰਦੇ ਆ ਇਹਨੂੰ ਮੈਂ ਤੁਹਾਨੂੰ ਹੁਣ ਪ੍ਰੋਪਰ ਦਿਖਾਵਾਂਗੀ ਕਿ ਮੈਂ ਕਿਸ ਤਰੀਕੇ ਨਾਲ ਇਹਨਾਂ ਨੂੰ ਬਣਾਉਣਾ ਕਿਸ ਤਰੀਕੇ ਦੇ ਨਾਲ ਆਪਾਂ ਨੇ ਇਹਨੂੰ ਵਰਤਣਾ ਕਿਸ ਤਰੀਕੇ ਨਾਲ ਤੁਸੀਂ ਇਹਨੂੰ ਖਾਣਾ ਤੇ ਅਗਲੀ ਚੀਜ਼ ਆਪਾਂ ਨੇ ਲਵਾਂਗੇ ਗੁੜ ਤੁਸੀਂ ਇਹਦੇ ਵਿੱਚ ਨਾ ਪੁਰਾਣਾ ਗੁੜ ਵੀ ਲੈ ਸਕਦੇ ਹੋ ਤੇ ਖੰਜੂਰ ਵੀ ਪਾ ਸਕਦੇ ਹੋ ਕਈ ਭੈਣ ਭਰਾ ਮੈਨੂੰ ਪੁੱਛਣਗੇ ਦੀਦੀ ਅਸੀਂ ਹੈ ਨਾ ਮਿਸਰੀ ਪਾ ਲਈਏ ਜਾਂ ਚੀਨੀ ਪਾ ਲਈਏ ਦੇਖੋ ਮਿਸਰੀ ਚੀਨੀ ਸ਼ੱਕਰ ਦਾ ਇਹਦੇ ਵਿੱਚ ਕੋਈ ਮਿਲਣੀ ਹੈਗਾ ਇਹ ਕਿੰਨੇ ਚੀਜ਼ਾਂ ਤੁਸੀਂ ਬਿਲਕੁਲ ਵੀ ਨਹੀਂ ਪਾਉਣੀਆਂ ਪਾਉਣਾ ਤਾਂ ਸਿਰਫ ਗੁੜ ਜਾਂ ਖੰਜੂਰ ਕਿਉਂਕਿ ਗੁੜ ਦੇ ਨਾਲ ਜਿਹੜੀ ਚੀਜ਼ ਦੇ ਹੁੰਦੀ ਹੈ ਜਿਵੇਂ ਪਹਿਲਾਂ ਦੱਸਿਆ ਮੈਂ ਤੁਹਾਨੂੰ ਜਿਹੜੇ ਸੋਲੇ ਨੇ ਚਨੇ ਜਿਹਨੂੰ ਆਪਾਂ ਕਹਿੰਦੇ ਆ ਨਾ ਤੁਸੀਂ ਇਹਨਾਂ ਨੂੰ ਕੱਦਿਆਂ ਨੂੰ ਵੀ ਗੁੜ ਨਾਲ ਖਾਈ ਜਾਵੋਗੇ ਤਾਂ ਵੀ ਤੁਹਾਡੇ ਬੜਾ ਫਾਇਦਾ ਨਹੀਂ ਹੋਣਾ ਜਿਹੜੇ ਆਪਣੇ ਮੁਖਾਂ ਵਿੱਚ ਥੁਰੜੀਆਂ ਪੈ ਜਾਂਦੀਆਂ ਨੇ ਬਹੁਤ ਜਲਦੀ 10 10 12 12 ਸਾਲ ਦੇ ਬੱਚੇ ਕਹੀ ਜਾਂਦੇ ਸਾਡੇ ਹੱਡ ਕੋੜ ਦੁਖਦੇ ਆ ਦਿਮਾਗ ਕਮਜ਼ੋਰ ਹੈ ਨਾ ਬੱਚਿਆਂ ਦਾ ਬਹੁਤ ਜ਼ਿਆਦਾ ਇਦਾਂ ਦੀਆਂ ਪਰੇਸ਼ਾਨੀਆਂ ਆ ਰਹੀਆਂ ਨੇ ਪੇਰੈਂਟਸ ਵੀ ਦੁਖੀ ਨੇ ਖਾਸ ਕਰਕੇ ਮੇਰੀਆਂ ਭੈਣਾਂ ਜਿਨ੍ਹਾਂ ਦਾ ਬੋਡੇ ਦਰਦ ਸਰੀਰ ਥੱਕੇ-ਤੱਕੇ ਨਾ ਉਹਨਾਂ ਵਾਸਤੇ ਦਾ ਇੱਕ ਰਾਮ ਬਾਣੀ ਇੱਕ ਦਵਾਈ ਲਵਾ ਲਓ ਨਾ ਇਹ ਕਿ ਜਿਹੜੀ ਆਪਾਂ ਹਨ ਫੁੱਲ ਮਖਾਣੇ ਹੁੰਦੇ ਨੇ ਉਹ ਵੀ ਆਪਾਂ ਇਹਦੇ ਵਿੱਚ ਪਾ ਸਕਦੇ ਹਾਂ ਪਰ ਨਹੀਂ ਪਾਉਂਗੇ ਤਾਂ ਜਿਆਦਾ ਵਧੀਆ ਹਨ ਪਾ ਲੋਂਗੇ ਤਾਂ ਉਹਦੇ ਵਿੱਚ ਵੀ ਦੇਖੋ ਕੈਲਸ਼ੀਅਮ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਹੁੰਦੀ ਹੈ ਤਾਂ ਪਾ ਲੋਂਗੇ ਕੋਈ ਨੁਕਸਾਨ ਵੀ ਨਹੀਂ ਪਾਉਂਗੇ ਤਾਂ ਕੋਈ ਹੋ ਵੀ ਨਹੀਂ ਫਾਇਦੇ ਹੈਗਾ ਤੁਹਾਨੂੰ ਤੇ ਹੁਣ ਆਪਾਂ ਇਹਨੂੰ ਸਾਰੀ ਰੈਸਪੀ ਤਿਆਰ ਕਿਵੇਂ ਕਰਾਂਗੇ ਆਓ ਮੈਂ ਤੁਹਾਨੂੰ ਸਾਰੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਹਾਂਜੀ ਤੇ ਹੁਣ ਆਪਾਂ ਸਭ ਤੋਂ ਪਹਿਲਾਂ ਆਸੀ ਹੈ ਜਿਹੜੀ ਇਹਨੂੰ ਹਨ ਬਿਨਾਂ ਘੋਵ ਵਗੈਰਾ ਕੁਝ ਨਹੀਂ ਪਾਉਣਾ ਇਨੋਂ ਬਾਅਦ ਇਸੇ ਤਰੀਕੇ ਨਾਲ ਰੋਸਟ ਕਰਾਂਗੇ ਹਲਕਾ ਜਿਹਾ ਰੋਸਟ ਕਰਾਂਗੇ ਜਿਆਦਾ ਹਨਾ ਹਾਈ ਫਲੇਮ ਤੇ ਨੂੰ ਮਚਾ ਨਹੀਂ ਲੈਣਾ ਆਪਾਂ ਨੇ ਬਿਲਕੁਲ ਹਲਕਾ ਹਲਕਾ ਰੋਸਟ ਕਰਾਂਗੇ ਬਸ ਅਗਰ ਤੁਸੀਂ ਗੈਸ ਤੇ ਬਣਾ ਰਿਓ ਕਿਉਂ ਰਹੇ ਹੋ ਤਾਂ ਤੁਸੀਂ ਇਹਦੀ ਫਲੇਮ ਥੋੜੀ ਜਿਹਾ ਨਾ ਲੋ ਕਰ ਦੇਣੀ ਥੈਂਕ ਯੂ ਫੋਰ ਯੂ ਇਸ ਆਰ ਕੁੱਕਰ ਕੇਕਿੰਗ ਡਿਸ਼ ਤੇ ਇਹ ਚੀਜ਼ਾਂ ਜਿਹੜੀਆਂ ਨਾ ਬਣਾ ਰਿਹਾ ਆਪਾਂ ਇਸ ਸਰਦੀਆਂ ਵਿੱਚ ਵੀ ਖਾਦੇ ਰਹਿੰਦੇ ਨੇ ਕਿਉਂਕਿ ਜਦੋਂ ਮੈਨੂੰ ਗਰਮੀਆਂ ਦੇ ਵਿੱਚ ਲਾਈਵ ਹੁੰਦੀ ਸੀ ਤਾਂ ਤੁਸੀਂ ਪੁੱਛਦੇ ਹੁੰਦੇ ਸੀਗੇ ਤਾਂ ਮੈਂ ਐਕਸਰ ਟੋਂ ਨੂੰ ਕੈਨਸਲ ਵੀ ਹਜੇ ਕੋਈ ਵੀ ਚੀਜ਼ ਜਿਵੇਂ ਕਿ ਮੋਟਾਪਾ ਘੱਟ ਕਰਨ ਵਾਲੀਆਂ ਚੀਜ਼ਾਂ ਨੇ ਉਹ ਵੀ ਤੁਸੀਂ ਹਜੇ ਨਾ ਖਾਓ ਕਿਉਂਕਿ ਗਰਮੀਆਂ ਦੇ ਵਿੱਚ ਗਰਮ ਚੀਜ਼ਾਂ ਖਾਣ ਨਾਲ ਤੁਹਾਡੀ ਸਿਹਤਨਾ ਖਰਾਬ ਹੋ ਜਾਂਦੀ ਹੈ। ਤੇ ਕੋਈ 버ਗਰ ਪੀਜੀ ਨੂਡਲਸ ਇਹਨਾਂ ਨੂੰ ਛੱਡ ਕੇ ਅਗਰ ਤੁਸੀਂ ਹੈਲਦੀ ਚੀਜ਼ਾਂ ਖਾਓਗੇ ਤਾਂ ਜ਼ਿਆਦਾ ਫਾਇਦਾ ਹੋਵੇਗਾ। ਆਪਣਾ ਦੂਸਰਾ ਚੈਨਲ ਕਿਰਨ ਕੁਕਿੰਗ ਐਂਡ ਸਟਿਚਿੰਗ ਤੇ ਮੈਂ ਹਰ ਇੱਕ ਵੀਡੀਓ ਤੁਹਾਡੇ ਲਈ ਅਪਲੋਡ ਕਰਾਂਗੀ। ਤੇ ਇੱਕ ਹੋਰ ਚੈਨਲ ਹੈ ਸਾਡਾ ਮੇਰੇ ਬੇਟੇ ਨੇ ਵੀ ਬਣਾਇਆ ਨਾਲ ਤੇ ਉਹ ਹੈਗਾ ਆਪਣਾ ਮੋਟੀਵੇਸ਼ਨ ਤੇ ਨੌਲੇਜ ਵਾਲੇ ਵੀਡੀਓ ਜਿਹੜਾ ਕਿ YouTube 'ਆਲੇ ਤੁਹਾਨੂੰ ਦੱਸਾਂਗੇ YouTube 'ਰ ਤੇ ਤੁਸੀਂ ਕਿਵੇਂ ਕਾਮਯਾਬ ਹੋ ਸਕਦੇ ਹੋ ਪਲੀਜ਼ ਦੋਨੋਂ ਚੈਨਲ ਸਬਸਕ੍ਰਾਈਬ ਕਰ ਲੈਣਾ ਤੇ ਲਿੰਕ ਆਪਾਂ ਡਿਸਕ੍ਰਿਪਸ਼ਨ ਦੇ ਵਿੱਚ ਪਾ ਦਾਂਗੇ ਤੇ ਆਓ ਆਪਾਂ ਇਹਨੂੰ ਹੁਣ ਰੋਸਟ ਕਰਦੇ ਹਾਂ ਸਾਰੀਆਂ ਚੀਜ਼ਾਂ ਨੂੰ ਹਾਂਜੀ ਤੇ ਆਪਣੀ ਆਲਸੀ ਹੈ ਜਿਹੜੀ ਉਹ ਭੁੱਜ ਚੁੱਕੀ ਹੈਗੀ ਤੇ ਇਹ ਪੈਂਪੜਾ ਉਹ ਨਾ ਪੁੱਛਣਗੇ ਕਿ ਆਲਸੀ ਤਾਂ ਤੁਹਾਨੂੰ ਪਤਾ ਕਿਵੇਂ ਲੱਗੂਗਾ ਵੀ ਭੁੱਜ ਚੁੱਕੀ ਹੈਗੀ ਇਹਦੇ ਵਿੱਚੋਂ ਨਾ ਪਟੱਕ ਪਟੱਕ ਦੀ ਆਵਾਜ਼ ਆਊਗੀ ਤੁਹਾਨੂੰ ਤੇ ਥੋੜੀ ਇੱਕ ਦੋ ਬੀਜ ਤੁਸੀਂ ਨਾ ਆਪਣੇ ਮੂੰਹ ਦੇ ਵਿੱਚ ਪਾ ਕੇ ਦੇਖ ਲਿਓ ਤੇ ਤੁਹਾਨੂੰ ਟੇਸਟ ਆਊਗਾ ਜਿਵੇਂ ਕਿ ਸੋਲੇ ਭੁੰਜੇ ਹੁੰਦੇ ਆ ਨਾ ਓਦਾਂ ਦਾ ਹੁਣ ਆਪਾਂ ਤੇਲ ਪਾ ਲਈਨੇ ਤਿਲਾਂ ਨੂੰ ਵੀ ਆਪਾਂ ਹਲਕਾ ਜਿਹਾ ਬਰਾਊਨ ਕਰਾਂਗੇ ਬਸ ਇਹਦੇ ਵਿੱਚ ਮੈਂ ਘਿਓ ਬਿਲਕੁਲ ਵੀ ਯੂਜ਼ ਨਹੀਂ ਕੀਤਾ ਹਜੇ ਤੱਕ ਘਿਓ ਆਪਾਂ ਪਾਵਾਂਗੇ ਪਰ ਇੱਕ ਦੋ ਸਕੂਨ ਹੀ ਪਾਵਾਂਗੇ ਉਹ ਕਿਸ ਚੀਜ਼ ਦੇ ਵਿੱਚ ਪਾਵਾਂਗੇ ਉਹ ਮੈਂ ਤੁਹਾਨੂੰ ਦੱਸਦੀ ਆਂਗੀ ਬਸ ਇਹਨੂੰ ਵੀ ਆਪਾਂ ਹਲਕਾ ਜਿਹਾ ਰੋਸਟ ਕਰ ਲੈਣਾ ਹੈਗਾ ਇਹ ਉਹ ਕੱਢ ਲਈ ਹੈਗੀ ਤੇ ਹੁਣ ਆਪਣੇ ਤੇਲਾਂ ਨੂੰ ਵੀ ਰੋਸਟ ਕਰ ਲਿਆ ਹੈ ਨਾ ਦੇਖੋ ਕਿੰਨੇ ਸੋਹਣੇ ਰੋਸਟ ਕੀਤੇ ਨੇ ਬਰਮਚਾਉਣੇ ਨਹੀਂ ਹੈਗੇ ਬਸ ਬਿਲਕੁਲ ਹੈ ਨਾ ਹਲਕੇ ਹਲਕੇ ਬਰਾਊਨ ਜੇ ਕਰਨੇ ਆ ਤੇ ਹੁਣ ਜਿਹੜੀ ਆਪਣੀ ਖਸ ਖਸ ਹੈਗੀ ਆਪਾਂ ਉਹਨੂੰ ਵੀ ਰੋਸਟ ਕਰ ਲਾਂਗੇ ਇਹਨੂੰ ਵੀ ਪਹਿਲਾਂ ਹੀ ਬਰਾਊਨ ਜੇ ਰੋਸਟ ਕਰਨੀ ਹੈ ਬਲੈਕ ਨਹੀਂ ਕਰਨੀ ਹੈਗੀ ਕੋਈ ਘਿਓ ਨਹੀਂ ਪਾਉਣਾ ਹੈਗਾ ਬਸ ਇਸ ਤਰੀਕੇ ਦੇ ਨਾਲ ਹੀ ਤੁਸੀਂ ਇਹਨੂੰ ਹਿਲਾਉਂਦੇ ਹੋਏ ਹਲਕੀ ਹਲਕੀ ਅੱਗ ਤੇ ਭੁੰਨ ਲੈਣਾ ਹੈ ਆਮਾਨੀ ਥੋੜਾ ਜਿਹਾ ਦੇਸੀ ਘਿਓ ਇਹ ਕਿਉਂ ਵੀ ਆਪਣਾ ਹਨਾ ਘਰ ਦੇ ਹੀ ਹੈ ਕਿ ਬਿਲਕੁਲ ਪਿਓਰ ਬਣਾਇਆ ਹੋਇਆ ਹੈ ਆਪਣਾ ਮੁੱਲ ਦਾ ਨਹੀਂ ਹੈਗਾ ਕਿਉਂਕਿ ਮੁੱਲ ਦੇ ਤਾਂ ਉਹਨੂੰ ਪਤਾ ਹੀ ਵੀ ਅੱਜ ਕੱਲ੍ਹ ਇਹਨਾਂ ਚਰਪੀ ਕੈਮੀਕਲ ਬਹੁਤ ਜ਼ਿਆਦਾ ਮਿਲਾਵਟ ਹੋ ਰਹੀ ਹੈਗੀ ਬਸ ਆਪਾਂ ਨੇ ਲਾ ਲਓ ਤੁਸੀਂ ਵੀ 3 ਚਮਚਾ ਹਨਾ ਦੇਸੀ ਘਿਓ ਦੇ ਲੈਤੇ ਹੈਗੇ ਇਹਨਾਂ ਦੇ ਵਿੱਚ ਆਪਾਂ ਜਿਹੜੇ ਆਪਣੇ ਬਦਾਮ ਨੇ ਜਾਂ ਤੁਸੀਂ ਅਖਰੋਟ ਲਾਵੋਗੇ ਹਨਾ ਉਹਨਾਂ ਨੂੰ ਹਲਕੇ ਜਿਹੀ ਰੋਸਟ ਕਰ ਲਿਓ ਜਿਹੜੀ ਆਪਣੀ ਹੀ ਖਾਸ ਖਾਸ ਹੈਗੀ ਤੇਲ ਨਹੀਂਗੇ ਅਲਸੀ ਹੈਗੀ ਇਹਨਾਂ ਨੂੰ ਆਪਾਂ ਸਾਰਿਆਂ ਨੂੰ ਨਾ ਬਰੀਕ ਪੀਸ ਲਾਂਗੇ ਅਗਰ ਤੁਸੀਂ ਨਾ ਇਸ ਤਰੀਕੇ ਨਾਲ ਮੋٹے ਦੀ ਹਨਾ ਪਿੰਨੀਆਂ ਬਣਾਉਣੀਆਂ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਬਣਾ ਸਕਦੇ ਹੋ ਪਰ ਜਿਹੜੇ ਬਜ਼ੁਰਗ ਨੇ ਤੇ ਬੱਚੇ ਨੇ ਹਨਾ ਬੱਚੇ ਦਾ ਇਸ ਚੀਜ਼ ਤੋਂ ਹਨਾ ਥੋੜੀ ਜਿਹੀ ਅਲਕਤ ਮੰਨਣ ਲੱਗ ਜਾਂਦੇ ਨੇ ਜਿਹੜੇ ਬਜ਼ੁਰਗ ਨੇ ਵਿਚਾਰੇ ਉਹਨਾਂ ਦੇ ਦੰਦਾਂ ਜਾਣਾ ਕਰਕੇ ਹਨਾ ਉਹਨਾਂ ਨੂੰ ਤਾਂ ਨਹੀਂ ਖਾਇਆ ਜਾਂਦਾ ਤੁਸੀਂ ਬਦਾਮਾਂ ਨੂੰ ਇਸ ਤਰੀਕੇ ਨਾਲ ਵੀ ਪਾ ਸਕਦੇ ਹੋ ਪਰ ਜਿਹੜੇ ਰੋਸਟ ਕਰਕੇ ਪਾਉਂਗੇ ਤਾਂ ਥੋੜੀ ਜਿਹੀ ਜ਼ਿਆਦਾ ਵਧੀਆ ਰਹਿਣਗੇ ਉਹ ਜਿਹੜੇ ਕੱਚੇ ਬਦਾਮ ਆਪਾਂ ਪਾ ਲੈਂਦੇ ਆਂਗੇ ਥੋੜੀ ਜਿਹੀ ਹਲਕੇ ਨਾ ਤਾਂ ਉਹਦੇ ਨਾਲ ਥੋੜੀ ਜਿਹੀ ਆਪਾਂ ਨੂੰ ਕਈ ਵਾਰੀ ਇਹ ਨਾ ਸਾਰੀਆਂ ਚੀਜ਼ਾਂ ਦੀ ਤਸਵੀਰ ਹੈ ਜਿਹੜੀ ਗਰਮ ਹੈ ਅਲਸੀ ਵੀ ਗਰਮ ਹੈ ਖਸ ਖਸ ਵੀ ਗਰਮ ਹੈ ਤੇਲ ਵੀ ਗਰਮ ਨੇ ਬਦਾਮ ਵੀ ਗਰਮ ਹੋ ਜਾਂਦੇ ਨੇ ਗੁੜ ਵੀ ਗਰਮ ਹੈ ਨਾ ਤੇ ਉਹਦੇ ਨਾਲ ਫਿਰ ਆਪਾਂ ਨੂੰ ਕਈ ਵਾਰੀ ਨਾ ਤਜਾਬ ਵਾਂਗੂ ਮਨਣ ਲੱਗ ਜਾਂਦਾ ਹੈਗਾ ਤਾਂ ਤੁਸੀਂ ਥੋੜੇ ਜਿਹਾ ਰੋਸਟ ਕਰਕੇ ਪਾਇਓ ਦੇ ਸੀ ਕਿ ਹੁਣ ਹਾਂਜੀ ਤੇ ਹੁਣ ਆਪਣੀ ਬਦਾਮ ਰੋਸਟ ਹੋ ਚੁੱਕੇ ਨੇ ਹੁਣ ਆਪਾਂ ਇਹਨਾਂ ਨੂੰ ਕੱਢ ਲਾਂਗੇ ਕਿਹੜਾ ਆਪਣਾ ਹੈ ਕੀ ਹੋਵੇਗਾ ਇਹਨੂੰ ਮੈਂ ਤੁਹਾਨੂੰ ਦੱਸਦੀ ਹਾਂ ਵੀ ਆਪਾਂ ਨੇ ਕੀ ਕਰਨਾ ਹੈ ਦੇਖੋ ਆਪਣੇ ਸਾਰੇ ਚੀਜ਼ਾਂ ਨੂੰ ਪਹਿਲਾਂ ਦੂਸਰੀ ਚੀਜ਼ਾਂ ਨੂੰ ਆਪਾਂ ਨੇ ਥੋੜਾ ਜਿਹਾ ਹਲਕਾ ਹਲਕਾ ਭੁੰਨ ਲਿਆ ਸੀਗਾ ਕਿ ਜਿਹੜੀ ਬਦਾਮ ਨੇ ਆਪਾਂ ਇਹਨਾਂ ਨੂੰ ਥੋੜਾ ਜਿਹਾ ਨਾ ਘਿਓ ਪਾ ਕੇ ਰੋਸਟ ਕਰ ਲਿਆ ਤੇ ਜਿਹੜਾ ਹੁਣ ਆਪਣੇ ਕੋਲ ਇਹ ਦੋ ਤਿੰਨ ਚਮਚ ਘਿਓ ਦੇ ਨੇ ਇਹਨੂੰ ਆਪਾਂ ਜਿਹੜੀ ਆਪਣੀ ਅਣਸੀ ਹੈਗੀ ਹੈ ਨਾ ਉਹ ਸਾਰਾ ਕੁਝ ਆਪਾਂ ਦੇਖੋ ਇਸ ਤਰੀਕੇ ਨਾਲ ਪੀਸ ਰਹੇ ਹਾਂਗੇ ਇਹਨੂੰ ਆਪਾਂ ਇਹਦੇ ਪਿੱਛੇ ਐਡ ਕਰ ਲਾਂਗੇ ਕਿਉਂਕਿ ਹੁਣ ਗੁੜ ਰੱਖਦੇ ਹਾਂ ਇਹਦੇ ਵਿੱਚ ਗੁੜ ਵੀ ਜਿੰਨੀ ਤੁਸੀਂ ਜਿੰਨੇ ਮੇ ਕਿਲੋ ਆਲਸੀ ਲੈਂਦੀ ਐ ਤਾਂ ਮੈਂ ਕਿਲੋ ਹੀ ਗੁੜ ਲਾਉਂਗੀ ਤੁਸੀਂ 100 ਗ੍ਰਾਮ ਲੈਣੀ ਐ ਤਾਂ 100 ਗ੍ਰਾਮ ਗੁੜ ਲੈਣਾ 200 ਗ੍ਰਾਮ ਤੁਸੀਂ ਲੈਣੇ ਤਾਂ 200 ਗ੍ਰਾਮ ਗੁੜ ਲੈਣਾ ਅਗਰ ਜਿੰਨੀ ਮਾਤਰਾ ਦੇ ਵਿੱਚ ਤੁਸੀਂ ਲਾਉਂੋਗੇ ਓਨਾ ਤੁਸੀਂ ਗੁੜ ਲੈਣਾ ਹਾਂਜੀ ਤੇ ਦੇਖੋ ਮੈਂ ਤੁਹਾਨੂੰ ਦੱਸਿਆ ਵੀ ਜਿੰਨੀ ਮਾਤਰਾ ਦੇ ਵਿੱਚ ਆਪਾਂ ਨੇ ਸਮਾਨ ਲੈਂਦਾ ਹੈ ਨਾ ਆਲਸੀ ਲੈਂਦੀ ਐ ਜੇ ਤੇਲ ਲੈਤਨੀ ਓਨੇ ਹੀ ਗੁੜ ਲੈਣਾ ਹੁਣ ਮੈਂ ਇਹਦੇ ਵਿੱਚ ਲੈਤਾ ਕਿਲੋ ਗੁੜ ਦੇਖੋ ਇਹਦੇ ਵਿੱਚ ਮੈਂ ਕੁਝ ਨਹੀਂ ਪਾਇਆ ਹੈਗਾ ਆਪਾਂ ਗੁੜ ਨੂੰ ਇਸ ਤਰੀਕੇ ਨਾਲ ਹੀ ਮੈਲਟ ਕਰਾਂਗੇ ਇੱਕ ਦੋ ਚਮਚ ਤੁਸੀਂ ਪਾਣੀ ਦੇ ਪਾ ਸਕਦੇ ਹੋ ਇੱਕ ਚਾਤਨੀ ਦੀ ਤਰ੍ਹਾਂ ਆ ਉਹ ਜ਼ਿਆਦਾ ਹਾਰ ਨਹੀਂ ਸਿੱਖ ਚਿਪਚਿਪੀ ਜੀ ਹੈ ਨਾ ਚਾਸਨੀ ਆਪਾਂ ਇਹਦੀ ਬਣਾਵਾਂਗੇ ਤੇ ਮੈਂ ਇਹਦੇ ਵਿੱਚ ਕਿਲੋ ਗੁੜ ਐਡ ਕਰਤਾ ਬਾਅਦ ਦੁਬਾਰਾ ਉਹ ਵੈਲਕਮ ਟੂ ਯੂজিং ਆਰ ਇੰਡਕਸ਼ਨ ਕੁਕਰ ਕੇਵਿੰਗ ਦਸਸ ਹੁਣ ਆਪਾਂ ਚੰਗੇ ਤਰੀਕੇ ਨਾਲ ਇਹਨੂੰ ਮੈਲਟ ਕਰ ਲਾਂਗੇ ਜਦੋਂ ਹਨ ਆਪਾਂ ਗੁੜ ਨੂੰ ਅੱਗ ਤੇ ਰੱਖਾਂਗੇ ਤਾਂ ਇਹ ਆਪਣੇ ਆਪ ਹੀ ਮੈਲਟ ਹੋ ਜਾਊਗਾ ਤੁਸੀਂ ਅਗਰ ਇਹਨਾਂ ਸ਼ੂਗਰ ਹੁੰਦਾ ਕਈ ਵਾਰੀ ਆਪਾਂ ਨੂੰ ਹੁੰਦਾ ਵੀ ਆਪਾਂ ਨੂੰ ਡਾਇਬੀਟਿਸ ਦੀ ਪ੍ਰੋਬਲਮ ਹੈ ਤਾਂ ਤੁਸੀਂ ਥੋੜਾ ਜਿਹਾ ਘੱਟ ਵੀ ਕਰ ਸਕਦੇ ਹੋ ਕਿਉਂਕਿ ਆਪਾਂ ਇਹਦੇ ਵਿੱਚ ਨਾ ਜਿਹੜੇ ਦਾਖਾ ਪਾਵਾਂਗੇ ਜਾਂ ਖਜੂਰ ਪਾ ਲਓ ਤੁਸੀਂ ਪਾ ਹਨਾ ਕੁੜੀਆਂ ਜੀਆਂ ਪਾਈਆਂ ਕੋਈ ਖਜੂਰਾ ਪਾ ਲਓ ਜਾਂ 100 ਗ੍ਰਾਮ ਖਜੂਰਾ ਪਾ ਲਓ ਗੁੜ ਨੂੰ ਤੁਸੀਂ ਫਿਰ ਘਟਾ ਦਿਓ ਚਾਹੀ ਬਿਲਕੁਲ ਸਕਿੱਪੀ ਕਰ ਦਿਓ ਨਾ ਪਾਓ ਖਜੂਰ ਪਾ ਲਓ ਅਗਰ ਤੁਹਾਨੂੰ ਨਾ ਪ੍ਰੋਬਲਮ ਹੈ ਨਹੀਂ ਤਾਂ ਗੁੜ ਬਹੁਤ ਜ਼ਿਆਦਾ ਜ਼ਰੂਰੀ ਹੈ ਬੇਟਾ ਪਾਣੀ ਪਿਓ ਗੁੜ ਖਾਣ ਲੱਗਿਆ ਪਿਆ ਥੋੜਾ ਜਿਹਾ ਪਾਣੀ ਪਾਵਾਂਗੇ ਆਪਾਂ ਤਾਂ ਕਿ ਆਪਣੀ ਵਧੀਆ ਜਿਹੜਾ ਗੁੜ ਹੈ ਉਹ ਪਿਘਲ ਜੇ ਸਿਰਫ 2-3 스ਪੂਨ ਮੈਂ ਇਹਦੇ ਵਿੱਚ ਨਾ ਪਾਣੀ ਦੇ ਪਾਏ ਨੇ ਜ਼ਿਆਦਾ ਨਹੀਂ ਤੁਸੀਂ ਪਾਣੀ ਇਹਦੇ ਵਿੱਚ ਐਡ ਕਰਨਾ ਜੀ ਦੇਖੋ ਮੈਂ 1 ਕਿਲੋ ਗੁੜ ਦੇ ਵਿੱਚ ਵਿੱਚ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਹੈਗਾ ਹੈ ਨਾ ਤੇ ਅੱਧਾ ਕੌਲੀ ਦਾ 200 ml ਹੈ ਨਾ ਪਾਣੀ ਲਾਲੂਤੀ ਵੀ ਮੈਂ ਪਾਇਆ ਹੋਗਾ ਅਗਰ ਤੁਸੀਂ 100 ਗ੍ਰਾਮ ਜਾਂ 200 ਗ੍ਰਾਮ ਦਾ ਬਣਾਉਣੀ ਹੋ ਤਾਂ ਤੁਸੀਂ ਉਹਦੇ ਰਿਕੋਰਡਿੰਗ ਹੈ ਨਾ 5-4 ਚਮਚੇ ਪਾਣੀ ਦੇ ਪਾ ਸਕਦੇ ਹੋ ਜ਼ਿਆਦਾ ਨਾ ਪਾਓ ਕਿਉਂਕਿ ਫਿਰ ਜਿਹੜੀ ਤੁਹਾਡੀਆਂ ਪਿੰਨੀਆਂ ਨੇ ਹੈ ਨਾ ਉਜਲ ਜਿਹੜੇ ਤਰੀਕੇ ਨਾਲ ਜਿਵੇਂ ਆਪਾਂ ਲੱਡੂ ਬਟਕਾਂਗੇ ਨਹੀਂ ਬਟੂngੀਆਂ ਅਗਰ ਫਿਰ ਵੀ ਤੁਹਾਨੂੰ ਕਿਸੇ ਚੀਜ਼ ਦਾ ਨਹੀਂ ਪਤਾ ਲੱਗਦਾ ਤਾਂ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਪੁੱਛ ਸਕਦੇ ਮੈਂ ਤੁਹਾਡੀ ਹਰ ਇੱਕ ਗੱਲ ਦਾ ਜਵਾਬ ਦੇਵਾਂਗੀ ਤੇ ਕੋ ਪ੍ਰੋਪਰ ਨੇ ਤੁਹਾਨੂੰ ਸਾਰੀ ਰੈਸਪੀ ਬਣਾ ਕੇ ਵੀ ਦਿਖਾ ਦਈਏ ਇੱਕ ਦਿਨ ਮੈਂ ਪਹਿਲਾਂ ਵੈਸੇ ਵੀ ਦੱਸਦਾ ਸੀਗਾ ਹਾਂਜੀ ਆਪਣਾ ਗੋੜ ਦੇਖੋ ਮੈਲਟ ਹੋਣਾ ਸ਼ੁਰੂ ਹੋ ਗਿਆ ਹੈਗਾ ਉਨਾ ਪਰ ਚੰਗੇ ਤਰੀਕੇ ਦੇ ਨਾਲ ਇਹਦੀ ਚਿਪਚਿਪੀ ਜੀ ਪਚਾਸਨੀ ਜੀ ਬਣਾਵਾਂਗੇ ਮੈਂ ਤੁਹਾਨੂੰ ਪ੍ਰੋਪਰ ਦਿਖਾਉਂਗੀ ਵੀ ਕਿਸ ਤਰੀਕੇ ਨਾਲ ਆਪਾਂ ਬਣਾਵਾਂਗੇ ਉਸ ਤਰੀਕੇ ਨਾਲ ਤੁਸੀਂ ਬਣਾਉਂਦੇ ਰਹਿਣਾ ਥੋੜੀ ਦੇ ਗੁੜ ਨੂੰ ਹਿਲਾਉਂਦੇ ਰਹਿਣਾ ਨਹੀਂ ਜਿਹੜਾ ਆਪਣਾ ਗੁੜ ਹੈਗਾ ਉਹ نیچے ਲੱਗ ਜਏਗਾ ਹਲਕੀ ਅੱਗ ਤੇ ਬਣਾਇਓ ਕਿਉਂਕਿ ਜਿਆਦਾ ਤੇਜ਼ ਤੇ ਨਾ ਤੁਸੀਂ ਇਹਨੂੰ نیچے ਲਗਾ ਸਕਦੇ ਹੋ ਕਿਉਂਕਿ ਗੁੜ ਬਹੁਤ ਜਲਦੀ نیچے ਚਿਪਕ ਜਾਂਦਾ ਹਾਂਜੀ ਦੇਖੋ ਆਪਣਾ ਗੁੜ ਹੁਣ ਮੈਲਟ ਹੋਣਾ ਸ਼ੁਰੂ ਹੋ ਗਿਆ ਹੈਗਾ ਇਸ ਤਰੀਕੇ ਦੇ ਨਾਲ ਆਪਾਂ ਇਹਨੂੰ ਬਿਲਕੁਲ ਇਹਨਾਂ ਪਿਘਲਾ ਕੇ ਜਦ ਇਹਨ ਪੂਰਾ ਪਿਘਲ ਗਿਆ ਇਹ ਰ ਆਪਣੀ ਚੀਪਚੀ ਪੀਜੀ ਦੀ ਇੱਕ ਚਾਸਨੀ ਬਣਾਵਾਂਗੇ ਹਾਂਜੀ ਫਿਰ ਇਹ ਪੈਣਾ ਨਹੀਂ ਮੈਨੂੰ ਪੁੱਛਿਆ ਸੀਗਾ ਕਿ ਦੀਦੀ ਤੁਸੀਂ ਜਿਹੜੀ ਇਹ ਰੈਸਪੀ ਸਾਨੂੰ ਦੱਸ ਨਹੀਂ ਹੋਣੀ ਟੋੜਿਆਂ ਬਾਰੇ ਹੈਂ ਦਰਦਵਾਰੇ ਵੀ ਇਹਨੂੰ ਤੁਸੀਂ ਖੁਦ ਜੂਸ ਕਰ ਦਿਓ ਦੇਖੋ ਅੱਜ ਮੈਂ ਤੁਹਾਡੇ ਸਾਹਮਣੇ ਹੈ ਨਾ ਬਿਲਕੁਲ ਬਣਾ ਕੇ ਵੀ ਦਿਖਾਤਾ ਵੀ ਅਸੀਂ ਇਹਨੂੰ ਘਰੇ ਜੂਸ ਕਰਦੇ ਹਾਂ ਕਿਉਂਕਿ ਅਸੀਂ ਵੀ ਮੈਂ ਤੇ ਮੇਰੀ ਸਾਸੂ ਮਾਂ ਨੇ ਪਿਛਲੀ ਵਾਰੀ ਹੈ ਨਾ ਅਸੀਂ ਬਣਾਈਆਂ ਸੀਗੀਆਂ ਇਹ ਪਹਿਲੀ ਵਾਰੀ ਬਣਾਈਆਂ ਸੀਗੇ ਅਸੀਂ ਵੀ ਉਸ ਟਾਈਮ ਸਾਨੂੰ ਨਹੀਂ ਪਤਾ ਸੀਗਾ ਨਾ ਵੀ ਇੰਨੀ ਐ ਇਹ ਪੈਜੇਵੰਦ ਨੇ ਪਰ ਸਾਡੀ ਦੁਨੀਆਂ ਦੀ ਨਾ ਜਦੋਂ ਮੈਂ ਪੌੜੀਆਂ ਚੜ੍ਹਦੀ ਸੀ ਚਲੋ ਮੰਮੀ ਦੇ ਤਾਂ ਬੋਟੇ ਐ ਨਾ ਤੁਹਾਨੂੰ ਪਤਾ ਇਹ ਵੀ ਬਦਲਾਏ ਉਹਨੇ ਮੈਂ ਪਹਿਲਾਂ ਵੀ ਦੱਸਿਆ ਸੀ ਮੈਂ ਜਦੋਂ ਪੌੜੀਆਂ ਚੜ੍ਹਦੀ ਸੀ ਤਾਂ ਨਾ ਮੇਰੀ ਬੋਟਿਆਂ ਦੇ ਵਿੱਚ ਕੜ ਕੜਦੀ ਆਵਾਜ਼ ਆਉਂਦੀ ਸੀ ਤੇ ਨਾਲੇ ਨਾ ਕਮਰ ਦਰਦ ਵੀ ਕਾਫੀ ਜ਼ਿਆਦਾ ਰਹਿਣ ਲੱਗ ਗਿਆ ਸੀਗਾ ਤੇ ਇਸ ਚੀਜ਼ ਦੇ ਨਾਲ ਨਾ ਕਾਫੀ ਜ਼ਿਆਦਾ ਪੈਦਾ ਰਿਹਾ ਸਾਨੂੰ ਸਰਦੀਆਂ ਦੇ ਵਿੱਚ ਪਤਾ ਵੀ ਨਹੀਂ ਲੱਗਿਆ ਨਾ ਵੀ ਕਿਸ ਤਰੀਕੇ ਨਾਲ ਸਰਦੀਆਂ ਲੰਘੀਆਂ ਕੋਈ ਹੱਡ-ਹੋੜ ਦੇ ਦਰਦ ਨਹੀਂ ਕੀਤੇ ਕਿੰਨਾ ਲੈ ਤਾ ਕਰਦੀ ਤਾਕਤ ਹੈ ਨਾ ਸਵੇਰੇ ਤੁਸੀਂ ਕਿਵੇਂ ਖਾਣਾ ਹੈ ਸ਼ਾਮ ਨੂੰ ਕਿਵੇਂ ਖਾਣਾ ਹੈ ਮੈਂ ਤੁਹਾਨੂੰ ਪ੍ਰੋਪਰ ਦੱਸੂਗੀ ਦੇਖੋ ਬਿਲਕੁਲ ਪਿਗਲ ਚੁੱਕਿਆ ਗੁੜ ਹੁਣ ਆਪਾਂ ਇਹਨੂੰ ਥੋੜਾ ਜਿਹਾ ਆਸਨੀ ਬਣਾ ਲਾਂਗੇ ਹਾਂਜੀ ਤੇ ਜਿਹੜੀ ਆਪਣੀ ਅਲਸੀ ਤਿਲ ਖਸ ਖਸਣ ਆਪਾਂ ਉਹਨੂੰ ਸਾਰੇ ਕਾਸੇ ਨੂੰ ਪੀਸ ਲਿਆ ਹੈਗਾ ਬਰੀਕ ਬਦਾਮ ਬਿਲਕੁਲ ਹੈ ਨਾ ਪੀਸ ਲੈਨੇ ਆਪਾਂ ਨੇ ਕਿਉਂਕਿ ਜੇ ਆਪਾਂ ਨਾ ਇਹਦਾ ਮੋਟੀਆਂ ਰੱਖਾਂਗੇ ਇਹਨਾਂ ਨੂੰ ਫਿਰ ਖਾਣ ਚ ਪ੍ਰੋਬਲਮ ਆਉਂਦੀ ਹੈ ਦਿੱਕਤ ਆਉਂਦੀ ਹੈ ਨਾ ਖਾਦੀ ਨਹੀਂ ਜਾਂਦੀ ਹੈਗੀ ਤੇ ਇਹ ਆਪਣਾ ਜਿਹੜੇ ਸੋਲੇ ਸੀਗੇ ਆਪਾਂ ਉਹਨਾਂ ਨੂੰ ਵੀ ਪੀਸ ਲਿਆ ਸੀਗਾ ਜਿਹੜੇ ਥੋੜੇ ਜਿਹਾ ਗੁੜ ਸੀ ਸੌਰੀ ਆਪਣਾ ਘਿਓ ਸੀਗਾ ਜਿਹਦੇ ਵਿੱਚ ਆਪਣੇ ਬਦਾਮਾਂ ਨੂੰ ਰੋਸਟ ਕੀਤਾ ਸੀ ਉਹ ਵੀ ਮੈਂ ਇਹਦੇ ਵਿੱਚ ਹੀ ਐਡ ਕਰ ਲਿਆ ਸੀਗਾ ਤੇ ਹੁਣ ਜਿਹੜੀਆਂ ਆਪਣੀਆਂ ਨਾ ਸੌਗੀ ਆ ਇਹਨੂੰ ਵੀ ਆਪਾਂ ਇਹਦੇ ਵਿੱਚ ਹੀ ਐਡ ਕਰ ਲਾਂਗੇ ਤੁਸੀਂ ਸੌਗੀ ਆ ਨਾ ਨਹੀਂ ਵੀ ਪਸੰਦ ਕਰਦੇ ਤਾਂ ਤੁਸੀਂ ਇਹਨੂੰ ਸਕਿੱਪ ਵੀ ਕਰ ਸਕਦੇ ਹੋ ਹੁਣ ਆਪਾਂ ਇਹ ਸਾਰੀਆਂ ਚੀਜ਼ਾਂ ਨੂੰ ਕਰ ਲਾਂਗੇ ਮਿਕਸ ਚੰਗੇ ਤਰੀਕੇ ਨਾਲ ਮਿਕਸ ਕਰਕੇ ਹੁਣ ਜਿਹੜਾ ਆਪਣਾ ਗੋੜਾ ਹੈਗਾ ਉਹਨੂੰ ਵੀ ਆਪਾਂ ਇਸ ਤਰੀਕੇ ਨਾਲ ਇਹਦੇ ਵਿੱਚ ਐਡ ਕਰ ਲਾਂਗੇ ਦੇਖੋ ਜਿਵੇਂ ਮੈਂ ਪ੍ਰੋਪਰ ਤੁਹਾਨੂੰ ਦੱਸਿਆ ਅਗਰ ਤੁਸੀਂ ਉਸੇ ਨਾਪ ਦੇ ਨਾਲ ਪਾਉਂਗੇ ਤਾਂ ਤੁਹਾਡੀ ਜਿਹੜੀ ਚਾਸਨੀ ਹੈ ਸਾਰਾ ਗੋੜ ਵਗੈਰਾ ਸਾਰਾ ਕੁਝ ਨਾ ਪੂਰੀ ਮਾਤਰਾ ਦੇ ਵਿੱਚ ਬਣੇਗਾ ਅਗਰ ਤੁਸੀਂ ਨਾ ਗੁੰਦਾ ਵੀ ਹਾਂ ਕੱਟ ਕਰ ਲੋ ਐ ਕਰ ਲੋ ਤਾਂ ਉਹ ਤੁਹਾਡੀ ਮਰਜ਼ੀ ਹੈ ਫਿਰ ਉਹਦੇ ਨਾਲ ਨਾ ਕਈ ਵਾਰੀ ਪਰਫੈਕਟ ਨਹੀਂ ਚੀਜ਼ ਬਣਦੀ ਹੈਗੀ ਫਿਰ ਵੀ ਕੋਈ ਗਲਤੀ ਪ੍ਰੋਬਲਮ ਹੋਈ ਕੋਈ ਦਿੱਕਤ ਹੋਈ ਨਾ ਸਮਝ ਆਵੇ ਤਾਂ ਤੁਸੀਂ ਮੈਨੂੰ ਪ੍ਰੋਪਰ ਪੁੱਛ ਸਕਦੇ ਹੋ ਹੂੰ ਪਾ ਦੋ ਇਹ ਆਪਨਾ ਬਦਾਮ ਥੋੜੇ ਜਿ ਰਹਿ ਗਏ ਸੀਗੇ ਇਹਨਾਂ ਨੂੰ ਵੀ ਆਪਾਂ ਨੇ ਬਿਲਕੁਲ ਬਾਰੀਕ ਪੀਸ ਲਿਆਗਾ ਹਾਂਜੀ ਹੁਣ ਆਪਾਂ ਚੰਗੇ ਤਰੀਕੇ ਦੇ ਨਾਲ ਇਹਨੂੰ ਮਿਕਸ ਕਰ ਲਾਂਗੇ ਦੇਖੋ ਬਿਲਕੁਲ ਸਾਰਾ ਕੁਝ ਆਪਣਾ ਪਰਫੈਕਟ ਹੈਗਾ ਨਾ ਕੁਝ ਵੀ ਅਜਿਹੀ ਚੀਜ਼ ਨਹੀਂ ਹੈਗੀ ਜਿਹੜੀ ਕਿ ਵੱਧ ਘੱਟ ਪਈ ਹੈਗੀ ਹੁਣ ਆਪਾਂ ਇਹਦੇ ਗਰਮ ਗਰਮ ਦੀਆਂ ਹੀ ਪਿੰਨੀਆਂ ਬਣਾਵਾਂਗੇ ਕਿਉਂਕਿ ਅਗਰ ਤੁਸੀਂ ਇਹਨੂੰ ਠੰਡਾ ਕਰ ਲਓਗੇ ਫਿਰ ਪਿੰਨੀਆਂ ਨਹੀਂ ਬਣਨੀਆਂ ਹੈਗੀਆਂ ਅਗਰ ਤੋਂ ਵੀ ਪਿੰਨੀਆਂ ਬਣਾਉਣ ਦੇ ਵਿੱਚ ਨਾ ਹੁੰਦਾ ਵੀ ਆਪਾਂ ਤੋਂ ਹੱਥ ਹਨਾ ਗਰਮ-ਗਰਮ ਚੱਲਦੇ ਨਹੀਂ ਹੈਗੇ ਵੈਸੇ ਤਾਂ ਆਪਾਂ ਨੂੰ ਇਸ ਤਰੀਕੇ ਨਾਲ ਹੀ ਇਹ ਪਿੰਨੀਆਂ ਬਣਾਉਣੀਆਂ ਪੈਣਦੀਆਂ ਨੇ ਦੇਖੋ ਇਸ ਤਰੀਕੇ ਨਾਲ ਤੁਸੀਂ ਪਿੰਨੀਆਂ ਬਣਾ ਬਣਾ ਕੇ ਰੱਖੀ ਚਲਾਂਗੇ ਅਗਰ ਤੁਸੀਂ ਇਹਨਾਂ ਥੋੜੀ ਜਿਹੀ ਹੋਰ ਸੋਹਣੀਆਂ ਬਣਾਉਣੀਆਂ ਚਾਹੁੰਦੇ ਤਾਂ ਤੁਸੀਂ ਇਸ ਤਰੀਕੇ ਨਾਲ ਥੋੜੀ ਜਿਹਾ ਤੇਲ ਲਗਾ ਦਿਓ ਇਹਨਾਂ ਤੇ ਦੇਖੋ ਕਿੰਨੀਆਂ ਸੋਹਣੀਆਂ ਆਪਣੀਆਂ ਇਹ ਪਿੰਨੀਆਂ ਬਣ ਕੇ ਰੈਡੀ ਹੋਣਗੀਆਂ ਤੇ ਇਸ ਤਰੀਕੇ ਨਾਲ ਆਪਾਂ ਇਹਨੂੰ ਗਰਮ ਗਰਮ ਨੂੰ ਹੀ ਬਣਾਉਣਾ ਪਊਗਾ। ਕਈ ਭੈਣਾਂ ਨੂੰ ਦਿੱਕਤ ਆਉਂਦੀ ਹੁੰਦੀ ਹੈ ਨਾ ਵੀ ਗਰਮਾ ਚੀਜ਼ ਨੂੰ ਨਾ ਨਹੀਂ ਹੱਥ ਦੇ ਵਿੱਚ ਫੜ ਸਕਦੀਆਂ। ਤਾਂ ਤੁਸੀਂ ਨਾ ਆਪਣੇ ਹੱਥ ਦੇ ਉੱਪਰ ਇੱਕ ਪੋਲੀਥੀਨ ਚੜਾ ਲੈਣਾ ਲਫਾਫਾ ਚੜਾ ਲਿਓ। ਫਿਰ ਉਹਦੇ ਨਾਲ ਤੁਸੀਂ ਇਹ ਪਿੰਨੀਆਂ ਨੂੰ ਬਣਾ ਲਿਓ ਤੇ ਆਪਾਂ ਹੁਣ ਇਹਨੀਆਂ ਪਿੰਨੀਆਂ ਬਣਾਉਣੇ ਆ। ਜਿੱਦਿ ਤੇ ਹੁਣ ਆਪਾਂ ਇਸ ਤਰੀਕੇ ਨਾਲ ਨਾ ਗਰਮ ਗਰਮ ਦੀਆਂ ਪਿੰਨੀਆਂ ਬਣਾ ਲਾਂਗੇ। ਇਸ ਨੂੰ ਖਾਣ ਦਾ ਹੁਣ ਮੈਂ ਤੁਹਾਨੂੰ ਤਰੀਕਾ ਦੱਸ ਦਿੰਨੀ ਆ। ਇੱਕ ਪਿੰਨੀ ਸਵੇਰੇ ਦੁੱਧ ਨਾਲ ਖਾ ਲਓ ਤੁਸੀਂ ਚਾਹ ਨਾਲ ਖਾ ਲਓ ਜਾਂ ਵੈਸੇ ਖਾ ਲਓ ਇਹ ਤੁਹਾਡੀ ਆਪਣੀ ਇੱਛਾ ਹੈਗੀ ਦੁੱਧ ਨਾਲ ਖਾ ਲਓਗੇ ਤਾਂ ਜ਼ਿਆਦਾ ਵਧੀਆ ਤੇ ਇੱਕ ਪਿੰਨੀ ਤੁਸੀਂ ਸ਼ਾਮ ਨੂੰ ਖਾ ਲਓ 4:00 ਵਜੇ ਹੈ ਨਾ ਦੁੱਧ ਨਾਲ ਖਾ ਲਿਓ ਅਗਰ ਤੁਸੀਂ ਦੁੱਧ ਨਹੀਂ ਪੀਂਦੇ ਤਾਂ ਤੁਸੀਂ ਸ਼ਾਮ ਨੂੰ ਤਾਂ ਜੀ ਹੁਣ ਆਪਾਂ ਤੁਹਾਨੂੰ ਦੱਸਿਆ ਹੈ ਨਾ ਪ੍ਰੋਪਰ ਤੁਸੀਂ ਉਸ ਤਰੀਕੇ ਨਾਲ ਇਹਦੀ ਇੱਕ ਪਿੰਨੀ ਖਾਣੀ ਹੈ ਤੁਸੀਂ ਅਗਰ ਇਹਨੂੰ ਲਗਾਤਾਰ ਹਨ 2 ਮਹੀਨੇ ਖਾ ਲਉਗੇ ਤਾਂ ਤੁਹਾਡਾ ਸਰੀਰ ਇੱਕ ਲੋਹੇ ਦੀ ਤਰ੍ਹਾਂ ਹਨ ਮਜ਼ਬੂਤ ਤੇ ਤਾਕਤਵਰ ਬਣ ਜਾਏਗਾ ਦੇਖੋ ਇਸ ਤਰੀਕੇ ਦੀਆਂ ਨਾ ਪਿੰਨੀਆਂ ਤੁਸੀਂ ਛੋਟੀਆਂ ਵੱਡੀਆਂ ਬਣਾ ਸਕਦੇ ਹੋ ਆਪਣੀ ਮਰਜ਼ੀ ਦੇ ਅਨੁਸਾਰ ਤੇ ਤੁਸੀਂ ਇਹਦੇ ਵਿੱਚ ਹਨਾ ਜਿਵੇਂ ਦਾਗ ਆਪਣੇ ਮਦਦ ਸੇ ਤੁਹਾਨੂੰ ਫੁੱਲ ਮਖਾਣੇ ਵਗੈਰਾ ਉਹ ਵੀ ਪਾ ਸਕਦੇ ਹੋ ਵੀਡੀਓ ਚੰਗੀ ਲੱਗੀ ਤਾਂ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ ਤੇ ਇਹ ਰੈਸਪੀ ਮੈਂ ਤੁਹਾਨੂੰ ਹਨਾ ਪਹਿਲਾਂ ਦੱਸੀ ਸੀ ਤੇ ਹੁਣ ਬਣਾ ਕੇ ਵੀ ਦਿਖਾਤੀ ਹੈਗੀ ਕਿਉਂਕਿ ਮੈਂ ਅਕਸਰ ਤੁਹਾਨੂੰ ਜਦੋਂ ਵੀ ਕੋਈ ਚੀਜ਼ ਦੱਸਦੀ ਹੁੰਦੀ ਹਾਂ ਨਾ ਤੇ ਮੈਂ ਤੁਹਾਨੂੰ ਪ੍ਰੈਕਟੀਕਲ ਵੀ ਉਸ ਚੀਜ਼ ਨੂੰ ਕਰਕੇ ਦਿਖਾਉਣੀ ਹੈਗੀ ਇਹ ਨਹੀਂ ਹੈਗਾ ਵੀ ਮੈਂ ਤੁਹਾਨੂੰ ਕੁਝ ਹੋਰ ਕਹੀ ਜਾਵਾਂ ਹਨਾ ਖੁਦ ਕੁਝ ਹੋਰ ਕਰੀ ਜਾਵਾਂ ਤੇ ਇਸ ਤਰੀਕੇ ਦੇ ਨਾਲ ਦੇਖੋ ਇਹ ਪਿੰਨੀਆਂ ਜਿਹੜੀਆਂ ਮੈਂ ਬਣਾਈਆਂ ਨੇ ਮੱਕੀ ਨੂੰ ਅਲਸੀ ਦੀਆਂ ਬਣਾਈਆਂ ਨੇ ਬਾਕੀ ਇਹਦੇ ਵਿੱਚ 2-200 ਗ੍ਰਾਮ ਪਾਈਆ ਪਾਈਆ ਮਲਕੇ ਮੈਂ ਤੇਲ ਖਾਸ-ਖਾਸ ਬਾਕੀ ਸਾਰਾ ਸਮਾਨ ਮੈਂ ਤੁਹਾਨੂੰ ਦਿਖਾਇਆ ਹੈ ਜਿਹੜਾ ਪਾਇਆ ਹੈਗਾ ਤਾਂ ਤੁਸੀਂ ਇਹਨੂੰ ਬਣਾ ਕੇ ਰੱਖ ਸਕਦੇ ਹੋ ਇਹਨੂੰ ਕਿੰਨੇ ਮਹੀਨਾ ਵੀ ਰੱਖ ਲਓ 2 ਮਹੀਨੇ ਰੱਖ ਲਓ ਕੁਝ ਨਹੀਂ ਹੁੰਦਾ ਹੈਗਾ ਤੁਸੀਂ ਇਕੱਠੀ ਬਣਾ ਕੇ ਰੱਖ ਲਓ ਨਹੀਂ ਤੁਸੀਂ ਪਹਿਲਾਂ ਥੋੜੀਆਂ ਜਿਹਾ ਬਣਾ ਲਓ ਤੇ ਉਸ ਤੋਂ ਬਾਅਦ ਇਕੱਠੀਆਂ ਬਣਾ ਕੇ ਰੱਖ ਲਓ ਮੈਂ ਹੁਣ ਇਹਨੂੰ ਦੇਖੋ 1 ਮਹੀਨੇ ਵਾਸਤੇ ਸੀ ਬਣਾ ਲਈਆਂ ਮਹੀਨੇ ਤੋਂ ਬਾਅਦ ਦੁਬਾਰਾ ਬਣਾਵਾਂਗੇ ਪਰ ਦੂਸਰੇ ਚੈਨਲ ਤੇ ਲਾਈਵ ਬਣਾ ਕੇ ਦੇਖੋ ਨੂੰ ਦਿਖਾ ਦੇਗਾ ਤੇ ਪੰਜੀਰੀ ਵੀ ਆਪਾਂ ਤੁਹਾਨੂੰ ਹਨਾ ਦਿਖਾਵਾਂਗੇ ਪੰਜੀਰੀ ਆਪਾਂ ਪੰਜ ਚਾਰ ਦਿਨਾਂ ਨੂੰ ਤੁਹਾਨੂੰ ਵੀਡੀਓ ਪਾਵਾਂਗੇ ਤੇ ਵੀਡੀਓ ਚੰਗੀ ਲੱਗੀ ਲਾਈਕ ਕਮੈਂਟ ਸ਼ੇਅਰ ਜਰੂਰ ਕਰਨਾ ਤੇ ਆਪਣੇ ਦੂਸਰੇ ਚੈਨਲ ਕੁਕਿੰਗ ਵਾਲੇ ਨੂੰ ਤੇ ਮੋਟੀਵੇਸ਼ਨ ਵਾਲੇ ਨੂੰ ਵੀ ਤੁਸੀਂ ਪਲੀਜ਼ ਸਬਸਕ੍ਰਾਈਬ ਕਰ ਲੈ ਹਾਂਜੀ ਤੁਸੀਂ ਜਿਹੜਾ ਇਹਦੇ ਵਿੱਚ ਗੁੜ ਪਾਉਣਾ ਹੈ ਨਾ ਅਗਰ ਤੁਸੀਂ ਉਸ ਗੁੜ ਨੂੰ ਜ਼ਿਆਦਾ ਕਾੜ ਲਿਆ ਤਾਂ ਤੁਹਾਡੀਆਂ ਹੀ ਪਿੰਨੀ ਇਹਨੀਆਂ ਸਖਤ ਹੋ ਜਾਣਗੀਆਂ ਕਿ ਤੁਸੀਂ ਖਾਣ ਹੀ ਪਾਉਂਗੇ ਇਹਨਾਂ ਨੂੰ ਬਹੁਤ ਜ਼ਿਆਦਾ ਸਖਤ ਹੋ ਜਾਂਦੀਆਂ ਨੇ ਤੇ ਬਾਕੀ ਤੁਸੀਂ ਨੇ ਹਨਾ ਅਗਰ ਇਸ ਜਿਹੜਾ ਮਟੀਰੀਅਲ ਮੈਂ ਤੁਹਾਨੂੰ ਸਾਰਾ ਸਮਾਨ ਦੱਸਿਆ ਅਗਰ ਤੁਸੀਂ ਇਹਨੂੰ ਵੀ ਅੱਗ ਤੇ ਰੱਖ ਲਿਆ ਵੀ ਜਿਵੇਂ ਠੰਡਾ ਹੋ ਗਿਆ ਸੋ ਤੁਹਾਨੂੰ ਪਿੰਨੀਆਂ ਨਹੀਂ ਬਣੀਆਂ ਕਿਉਂਕਿ ਪ੍ਰੋਪਰ ਤੁਸੀਂ ਜਿਹੜੀ ਚੀਜ਼ ਮੈਂ ਤੁਹਾਨੂੰ ਦੱਸੀਏ ਨਾ ਪਾਈ ਤਾਂ ਤੁਸੀਂ ਇਹਨੂੰ ਹਨਾ ਗਰਮ ਰੱਖ ਲੋਗੇ ਗਰਮ ਰੱਖੋਗੇ ਫਿਰ ਵੀ ਇਹ ਸਖਤ ਹੋ ਜਾਣਗੀਆਂ ਤੇ ਜਿਵੇਂ ਮੈਂ ਤੁਹਾਨੂੰ ਦੱਸਿਆ ਬਿਲਕੁਲ ਸੇਮ ਉਵੇਂ ਕਰਨਾ ਵੀਡੀਓ ਸਕਿਪ ਨਾ ਕਰਿਓ ਤਾਂ ਬਿਲਕੁਲ ਪਰਫੈਕਟ ਬਣੂਗੀ ਤਾਂ ਸਾਸਾ